ਗੱਲ ਕਰਾਂਗੇ ਦਿੱਲੀ ਚੋਣਾਂ ਦੇ ਨਤੀਜਿਆਂ ਦੀ। ਜਿਸ ਤਰੀਕੇ ਦੇ ਨਾਲ ਸਤਾਈ ਸਾਲ ਬਾਅਦ ਭਾਜਪਾ ਦਾ ਬਨਵਾਸ ਟੁੱਟਿਆ ਹੋਇਆ ਦਿੱਲੀ ਦੇ ਵਿੱਚ ਵਿਖਾਈ ਦਿੱਤਾ ਹੈ। ਆਮ ਆਦਮੀ ਪਾਰਟੀ ਦੇ ਤਿੰਨ ਟੈਨਿਓਰ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਹਾਰ ਹੋਈ ਹੈ, ਉਹਦਾ ਪੰਜਾਬ ਦੀ ਰਾਜਨੀਤੀ ਦੇ ਉੱਤੇ ਕਿੰਨਾ ਕੁ ਅਸਰ ਪਏਗਾ? ਆਮ ਆਦਮੀ ਪਾਰਟੀ ਤੋਂ ਲੋਕੀ ਤੰਗ ਸੀ ਜਾਂ ਕਾਂਗਰਸ ਦੇ ਲੋਕਾਂ ਨੂੰ ਵਿਸ਼ਵਾਸ ਉੱਠ ਗਿਆ?
ਆਮ ਪਾਰਟੀ ਤੋਂ ਲੋਕ ਤੰਗ ਸੀ, ਕਾਂਗਰਸ ਦਾ ਵਿਸ਼ਵਾਸ ਗੁਆ ਚੁੱਕੀ ਹੈ ਪੰਦਰਾਂ ਸਾਲਾਂ ਤੋਂ ਉੱਥੇ।
ਹੂੰ
ਤੀਜੀ ਵਾਰੀ ਵੀ ਉਹਨਾਂ ਨੂੰ ਇੱਕ ਸੀਟ ਨਾ ਆਣਾ ਬੜੀ ਵੱਡੀ ਖਤਰੇ ਦੀ ਘੰਟੀ ਹੈ ਕਾਂਗਰਸ ਪਾਰਟੀ ਵਾਸਤੇ।
ਪੰਜਾਬ ਦੇ ਵਿੱਚ ਨੋ ਡਾਊਟ ਕਿ ਭਾਜਪਾ ਦੀ ਹੁਣ ਜਿਹੜੀ ਉਮੀਦ ਹੈ ਉਹ ਜਾਗ ਗਈ ਹੈ ਕਿ ਸ਼ਾਇਦ ਅਸੀਂ ਸਤਾਈ ਦੇ ਵਿੱਚ ਪੰਜਾਬ ਵਿੱਚ ਵੀ ਕੁਝ ਵਧੀਆ ਕਰ ਪਾਵਾਂਗੇ, ਪਰ ਤੁਹਾਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਵਿੱਚ ਜੇਕਰ ਕਿਸਾਨੀ ਵਾਲਾ ਮਸਲਾ ਹੈ ਜਾਂ ਡੱਲੇਵਾਲ ਹੋਣਾਂ ਦਾ ਮਰਨ ਵਰਤ ਹੈ, ਇਹ ਸਾਰੀਆਂ ਘਟਨਾਵਾਂ ਜਿਹੜੀਆਂ ਨੇ, ਇਹਨਾਂ ਦੇ ਬਾਵਜੂਦ ਭਾਜਪਾ ਦਾ ਪੰਜਾਬ ਦੇ ਵਿੱਚ ਖੜਾ ਹੋ ਜਾਣਾ ਟੇਢੀ ਖੀਰ ਦੇ ਬਰਾਬਰ ਹੈ? ਜੋ ਕੇਜਰੀਵਾਲ ਦੀ ਸਰਕਾਰ ਨੇ ਦਿੱਲੀ ਦੇ ਵਿੱਚ ਲੋਕਾਂ ਨੂੰ ਸਿੱਖਿਆ ਨੂੰ ਲੈ ਕੇ ਜਾਂ ਫਿਰ ਸਿਹਤ ਨੂੰ ਲੈ ਕੇ ਜੋ ਸਹੂਲਤਾਵਾਂ ਦਿੱਤੀਆਂ ਹੋਈਆਂ ਸੀਗੀਆਂ, ਉਹ ਹੁਣ ਭਾਜਪਾ ਉਹਨਾਂ ਸਹੂਲਤਾਵਾਂ ਨੂੰ ਅੱਗੇ ਲਾਗੂ ਕਰੂਗੀ ਜਾਂ ਉਹਨਾਂ 'ਚ ਕੁਝ ਬਦਲਾਵ ਕਰੂ? ਭਾਜਪਾ ਨੇ ਇਸ ਵਾਰ ਦੀਆਂ ਜਿਹੜੀਆਂ ਚੋਣਾਂ ਦਿੱਲੀ 'ਚ ਲੜੀਆਂ ਬਿਨਾਂ ਲਾੜੇ ਤੋਂ ਜਿਹੜੀਆਂ ਸੀਗੀਆਂ, ਕਿਉਂਕਿ ਕੌਣ ਮੁੱਖ ਮੰਤਰੀ ਚਿਹਰਾ ਹੋਊਗਾ ਇਹ ਅਨਾਉਂਸ ਨਹੀਂ ਸੀ ਕੀਤਾ ਗਿਆ। ਕੀ ਲੱਗਦਾ ਮੋਦੀ ਸਾਹਿਬ ਕਿਹਨਾਂ ਨੂੰ ਮੌਕਾ ਦੇਣਗੇ? ਭਾਜਪਾ ਦੇ ਲਈ ਜਿਹੜਾ ਇਲਜ਼ਾਮ ਰਹਿੰਦੇ ਨੇ ਉਹ ਇਹ ਰਹਿੰਦੇ ਨੇ ਕਿ ਧਰਮ ਦੀ ਰਾਜਨੀਤੀ ਕਰਦੀ ਹੈ, ਮੋਦੀ ਸਾਹਿਬ ਹਿੰਦੂ ਵਾਦ ਜਿਹੜਾ ਫੈਲਾ ਰਹੇ ਨੇ, ਇਹਦੇ ਬਾਰੇ ਕੀ ਕਹਿੰਦੇ ਹੋ?
ਮੈਂ ਹੁਣ ਸਿੱਖ ਨਹੀਂ ਬੈਠਾ ਜੀ, ਮੈਂ ਕੱਟੜ ਸਿੱਖ ਹਾਂ। ਤੇ ਜੇ ਧਰਮ ਨੂੰ ਫੈਲਾਉਂਦੇ ਹੋ ਤੇ ਮੈਨੂੰ ਕਿਉਂ ਲੈ ਕੇ ਆਉਣ? ਹੁਣ ਓਪੋਜੀਸ਼ਨ ਕੀ ਜਵਾਬ ਦੇਵੇਗੀ ਵੀ ਕਿਉਂ ਹਾਰੇ ਆ?
ਹੂੰ
ਹੁਣ ਤੁਸੀਂ ਦੇਖੋ ਨਾ, ਅੱਜ ਮੈਂ ਸਵੇਰੇ ਦੇਖ ਰਿਹਾ ਸੀ ਕਿ ਸਾਰੇ ਹੀ ਐਮਐਲਏ ਉੱਥੇ ਸੱਦ ਲਏ ਜੀ ਪੰਜਾਬ ਦੇ, ਮੀਟਿੰਗ ਕਰਨ ਆਓ ਜੀ ਕੇਜਰੀਵਾਲ ਸਾਹਿਬ ਨਾਲ।
ਹੂੰ ਹੂੰ
ਕੇਜਰੀਵਾਲ ਸਾਹਿਬ ਪੰਜਾਬ ਚ ਆ ਕੇ ਚਾਹ ਪੀ ਲੈਂਦੇ।
ਹੁਣ ਜੋ ਵੀ ਨਤੀਜਾ ਆ ਉਹਦੇ ਵਿੱਚ ਦੋ ਹਜ਼ਾਰ ਸਤਾਈ ਪੰਜਾਬ ਦੇ ਵਿੱਚ ਆ ਕੇ ਖੜਾ ਆ, ਥੋੜਾ ਜਿਹਾ ਸਮਾਂ ਰਹਿ ਗਿਆ, ਭਾਜਪਾ ਦੀ ਤਿਆਰੀ ਪੂਰੀ ਹੈ ਸਤਾਈ ਵਾਸਤੇ? ਆਰਪੀਡੀ ਤੁਸੀਂ ਵੇਖ ਰਹੇ ਹੋ ਤੇ ਮੈਂ ਹਾਂ ਸ਼ੀਤਲ ਠਾਕੁਰ। ਗੱਲ ਕਰਾਂਗੇ ਦਿੱਲੀ ਚੋਣਾਂ ਦੇ ਨਤੀਜਿਆਂ ਦੀ। ਜਿਸ ਤਰੀਕੇ ਦੇ ਨਾਲ ਸਤਾਈ ਸਾਲ ਬਾਅਦ ਭਾਜਪਾ ਦਾ ਬਨਵਾਸ ਟੁੱਟਿਆ ਹੋਇਆ ਦਿੱਲੀ ਦੇ ਵਿੱਚ ਵਿਖਾਈ ਦਿੱਤਾ ਹੈ। ਆਮ ਆਦਮੀ ਪਾਰਟੀ ਦੇ ਤਿੰਨ ਟੈਨਿਓਰ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਹਾਰ ਹੋਈ ਹੈ, ਉਹਦਾ ਪੰਜਾਬ ਦੀ ਰਾਜਨੀਤੀ ਦੇ ਉੱਤੇ ਕਿੰਨਾ ਕੁ ਅਸਰ ਪਏਗਾ ਤੇ ਦਿੱਲੀ ਦੇ ਲੋਕਾਂ ਨੇ ਫਤਵਾ ਭਾਜਪਾ ਦੇ ਖਾਤੇ ਦੇ ਵਿੱਚ ਕਿਉਂ ਪਾਇਆ ਹੈ ਤੇ ਕਿਹਨਾਂ ਕਾਰਨਾਂ ਦੇ ਕਾਰਨ ਪਾਇਆ ਹੈ, ਇਸ ਸਾਰੇ ਦੇ ਬਾਰੇ ਜਿਹੜੀ ਹੈ ਚਰਚਾ ਇਸ ਗੱਲਬਾਤ ਦੇ ਵਿੱਚ ਹੋਵੇਗੀ। ਸਾਡੇ ਨਾਲ ਨੇ ਜਲੰਧਰ ਕੈਂਟ ਤੋਂ ਭਾਜਪਾ ਦੇ ਹਲਕਾ ਇੰਚਾਰਜ ਸਰਬਜੀਤ ਮੱਕੜ ਜੀ। ਜੀ ਆਇਆਂ ਨੂੰ ਸਰ।
Thank you ਜੀ, welcome ਜੀ।
ਜੀ ਸਰ, ਭਾਜਪਾ ਨੇ ਜਿੱਤ ਦਰਜ ਕੀਤੀ ਦਿੱਲੀ ਦੇ ਵਿੱਚ ਤੇ ਵੱਡੇ ਸਤਰ ਦੇ ਉੱਤੇ ਜਿਹੜੀ ਹੈ ਜਿੱਤ ਮਿਲੀ ਆ, ਤੇ ਇਹ ਵੀ ਆਪਾਂ ਨੂੰ ਪਤਾ ਹੈ ਕਿ ਕਾਫੀ ਸਾਲਾਂ ਬਾਅਦ ਸਤਾਈ ਸਾਲਾਂ ਦਾ ਬਨਵਾਸ ਭਾਜਪਾ ਦਾ ਟੁੱਟਿਆ, ਕੀ ਕਾਰਨ ਲੱਗਦਾ?
ਭਾਰਤੀ ਜਨਤਾ ਪਾਰਟੀ ਇੱਕ ਸੱਚ ਦੀ ਪਾਰਟੀ ਹੈ।
ਤੇ ਜਿਹੜੀ ਪਾਰਟੀ ਆਮ ਪਾਰਟੀ ਇੱਕ ਝੂਠ ਦੀ ਪਾਰਟੀ ਹੈ।
ਹੂੰ
ਝੂਠ ਕਈ ਵਾਰੀ ਆਪਣਾ ਦਿਖਾਵਾ ਇੱਕਦਮ ਦਿਖਾ ਦਿੰਦਾ ਹੈ,
ਹੂੰ
ਪਰ ਜਦੋਂ ਇਹ ਝੂਠ ਵਿੱਚੋਂ ਜਾਂਦਾ ਹੈ ਤੇ ਲੋਕ ਉਹਦੀ ਨਿੰਦਿਆ ਕਰਦੇ ਨੇ।
ਹੂੰ ਹੂੰ
ਭਾਰਤੀ ਜਨਤਾ ਪਾਰਟੀ ਦਾ ਮੈਂ ਵੇਖਿਆ ਕਿ ਇਹ ਆਪਣੀ ਤਾਕਤ ਦੀ ਦੁਰਵਰਤੋਂ ਨਹੀਂ ਕਰਦੇ। ਨਰਿੰਦਰ ਮੋਦੀ ਜੀ ਦਾ, ਸ਼ਾਹ ਜੀ ਦਾ, ਨੱਡਾ ਸਾਹਿਬ ਦਾ, ਇਹਨਾਂ ਦਾ ਕਹਿਣਾ ਹੈ ਕਿ ਆਪਣਾ ਗ੍ਰਾਫ ਵਧਾਓ, ਆਪਣੀ ਵੋਟ ਵਧਾਓ, ਆਪਣਾ ਤਰੀਕਾ ਵਧਾਓ, ਗਰਾਊਂਡ ਲੈਵਲ ਤੋਂ ਚੱਲੋ, ਜਦੋਂ ਰੱਬ ਜਿੱਤ ਦੇਗਾ ਉਦੋਂ ਜਿੱਤ ਲਵਾਂਗੇ।
ਹੂੰ
ਇਹ ਸੱਚ ਦੀ ਜਿੱਤ ਹੋਈ ਏ।
ਹੂੰ
ਇਸ ਕਰਕੇ ਸਤਾਈ ਸਾਲਾਂ ਦਾ ਬਨਵਾਸ ਚੱਲਿਆ। ਪਰ ਜਦੋਂ ਦੇ ਨਰਿੰਦਰ ਮੋਦੀ ਆਏ ਨੇ, ਜਿਹੜੀ ਚੀਜ਼ ਕਦੀ ਨਹੀਂ ਸੀ ਹੁੰਦੀ, ਯੂਪੀ ਦੇਖੋ ਕੀ ਸੀ, ਹਰਿਆਣਾ ਕੀ ਸੀ, ਮਹਾਰਾਸ਼ਟਰ ਕੀ ਸੀ, ਅੱਜ ਦਿੱਲੀ ਕੀ ਸੀ ਤੇ ਕਿਵੇਂ ਜਿੱਤਾਂ ਹੋਈਆਂ। ਹੁਣ ਸਾਡਾ ਪੰਜਾਬ ਏ, ਵਾਹਿਗੁਰੂ ਕਿਰਪਾ ਕਰੇਗਾ ਵੀ ਜਿਹੜੀ ਮੈਂ ਵਰਕਿੰਗ ਦੇਖੀ ਏ ਜਾਂ ਜਿਹੜੀ ਮੈਂ ਹੁਣ ਤਿੰਨ ਸਾਲ ਇਹਨਾਂ ਨਾਲ ਕੀਤੀ ਏ, ਕਿਉਂਕਿ ਪਹਿਲਾਂ ਮੈਂ ਅਕਾਲੀ ਦਲ ਦਾ ਐਮ ਐਲ ਏ ਸੀ, ਆਫਟਰ ਅਕਾਲੀ ਦਲ ਦੇ ਐਮ ਐਲ ਏ ਨਰਿੰਦਰ ਮੋਦੀ ਜੀ ਦਾ ਪਿਆਰ ਵੈਸੇ ਸਾਡੀ ਪਾਰਟੀ ਨਾਲ ਪ੍ਰਕਾਸ਼ ਸਿੰਘ ਬਾਦਲ ਨਾਲ ਬਹੁਤ ਸੀ
ਹੂੰ
ਤੇ ਮੈਂ ਉਹਨਾਂ ਦੇ ਨਾਲ ਦਾ ਸ਼ਿਸ਼ ਸੀ ਤੇ ਮੈਨੂੰ ਬੜਾ ਪਿਆਰ ਸੀ ਨਰਿੰਦਰ ਮੋਦੀ ਜੀ ਦੇ ਨਾਲ, ਕਿਉਂਕਿ ਜਦੋਂ ਇੱਥੇ ਆਰ ਐਸ ਐਸ ਦੇ ਰਹੇ ਨੇ ਉਦੋਂ ਵੀ ਮੈਨੂੰ ਉਹਨਾਂ ਦੇ ਨਿਕਟਵਰਤੀ ਹੋਣ ਦਾ ਮੌਕਾ ਮਿਲਿਆ।
ਹੂੰ
ਤੇ ਮੇਰੇ ਮਨ 'ਚ ਸੀ ਕਿ ਜੇ ਕਦੀ ਅਕਾਲੀ ਦਲ ਛੱਡਿਆ ਤੇ ਭਾਰਤੀ ਜਨਤਾ ਪਾਰਟੀ ਜਾਣਾ। ਸਿਰਫ ਸੱਚ ਦੀ ਜਿੱਤ, ਤੇ ਨਾਲੇ ਕੌਣ ਨਹੀਂ ਜਾਂਦਾ ਵਰਲਡ ਲੈਵਲ ਦੀ ਪਾਰਟੀ ਤੇ।
ਹੂੰ ਹੂੰ
ਇਹ ਹੁਣ ਜਿਹੜੀ ਸਾਡੀ ਪਾਰਟੀ ਹੈ, ਸਾਰੇ ਦੇਸ਼ ਦੀ ਪਾਰਟੀ ਹੈ, ਜਿੱਤਾਂ ਦੀ ਪਾਰਟੀ ਹੈ, ਤੇ ਜਿੱਥੇ ਨਹੀਂ ਜਿੱਤਦੇ ਉੱਥੇ ਨਿਮਰਤਾ ਦੇ ਨਾਲ ਕੰਮ ਕਰਦੇ ਨੇ।
ਹੂੰ
ਨਿਮਰਤਾ ਦੀ ਜਿੱਤ ਹੋਈ ਹੈ, ਪਿਆਰ ਦੀ ਜਿੱਤ ਹੋਈ ਹੈ, ਸਤਿਕਾਰ ਦੀ ਜਿੱਤ ਹੋਈ ਹੈ, ਝੂਠ ਫਰੇਬਾਂ ਦੀ ਹਾਰ ਹੋਈ ਹੈ।
ਹੂੰ
ਤੇ ਮੈਂ ਤਾਂ ਇਹੋ ਹੀ ਕਹਿ ਸਕਦਾ।
ਹੂੰ ਹੂੰ ਸਰ, ਜਿਸ ਤਰੀਕੇ ਦੇ ਨਾਲ ਤੁਸੀਂ ਕਿਹਾ ਕਿ ਅਕਾਲੀਆਂ ਦਾ ਭਾਜਪਾ ਦੇ ਨਾਲ ਗੂੜਾ ਸੰਬੰਧ ਸੀਗਾ, ਨੌ ਮਾਸ ਦਾ ਰਿਸ਼ਤਾ ਸੀਗਾ, ਪ੍ਰਕਾਸ਼ ਸਿੰਘ ਬਾਦਲ ਹੋਣਾ ਨੇ ਵੀ ਆਪਣੇ ਟਾਈਮ ਤੇ ਕਿਹਾ ਸੀ ਨੌ ਮਾਸ ਦਾ ਰਿਸ਼ਤਾ, ਪਰ ਕਿਸਾਨੀ ਅੰਦੋਲਨ ਦੇ ਵਿੱਚ ਫਿਰ ਇਹ ਰਿਸ਼ਤਾ ਜਿਹੜਾ ਟੁੱਟਿਆ ਹੋਇਆ ਵੀ ਆਪਾਂ ਨੂੰ ਵਿਖਾਈ ਦਿੱਤਾ। ਗੱਲ ਆ ਕਿ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਕਿਸਾਨ ਬੈਠੇ ਰਹੇ, ਕਾਫੀ ਅਰਸਾ, ਲੰਮਾ ਅਰਸਾ ਉਹਨਾਂ ਨੇ ਸੰਘਰਸ਼ ਕੀਤਾ, ਪਰ ਉਹਦਾ ਅਸਰ ਦਿੱਲੀ ਦੇ ਅੰਦਰ ਵਿਖਾਈ ਨਹੀਂ ਦਿੱਤਾ। ਦਿੱਲੀ ਦੇ ਅੰਦਰ ਦਾ ਜਿਹੜਾ ਨਤੀਜਾ ਆ ਉਹ ਬਿਲਕੁਲ ਉਲਟ ਆ ਗਿਆ। ਇਹ ਕੀ ਲੱਗਦਾ ਤੁਹਾਨੂੰ ਕਿ ਆਮ ਆਦਮੀ ਪਾਰਟੀ ਤੋਂ ਲੋਕੀ ਤੰਗ ਸੀ ਜਾਂ ਕਾਂਗਰਸ ਤੇ ਲੋਕਾਂ ਨੂੰ ਵਿਸ਼ਵਾਸ ਉੱਠ ਗਿਆ?
ਆਮ ਪਾਰਟੀ ਤੋਂ ਲੋਕ ਤੰਗ ਸੀ, ਕਾਂਗਰਸ ਦਾ ਵਿਸ਼ਵਾਸ ਗੁਆ ਚੁੱਕੀ ਹੈ ਪੰਦਰਾਂ ਸਾਲਾਂ ਤੋਂ ਉੱਥੇ।
ਹੂੰ
ਤੀਜੀ ਵਾਰੀ ਵੀ ਉਹਨਾਂ ਨੂੰ ਇੱਕ ਸੀਟ ਨਾ ਆਣਾ ਬੜੀ ਵੱਡੀ ਖਤਰੇ ਦੀ ਘੰਟੀ ਹੈ ਕਾਂਗਰਸ ਪਾਰਟੀ ਵਾਸਤੇ।
ਹੂੰ
ਦਿੱਲੀ ਦੇ ਵਿੱਚ ਉਹਨਾਂ ਦੇ ਪ੍ਰਧਾਨ ਦਾ ਰਹਿਣਾ, ਉਹਨਾਂ ਦੇ ਪਾਰਟੀ ਦਾ ਰਹਿਣਾ, ਪ੍ਰਿਯੰਕਾ ਜੀ ਦਾ ਰਹਿਣਾ, ਰਾਹੁਲ ਜੀ ਦਾ ਰਹਿਣਾ, ਪਰ ਲੇਕਿਨ ਪਾਰਟੀ ਲਈ ਵਰਕ ਨਹੀਂ ਕਰ ਰਹੇ। ਇਹਦਾ ਮਤਲਬ ਸਾਡੀ ਪਾਰਟੀ ਪਾਰਟੀ ਵਾਸਤੇ ਵਰਕ ਕਰਦੀ ਹੈ।
ਹੂੰ
ਤੇ ਬੂਥ ਲੈਵਲ ਨੂੰ ਜ਼ਿਆਦਾ ਪਿਆਰ ਕਰਦੀ ਹੈ ਤੇ ਉੱਪਰਲਿਆਂ ਨੂੰ ਘੱਟ ਦੇਖਦੀ ਹੈ।
ਹੂੰ
ਦੇਖਦੇ ਹੋ ਨਾ, ਕਿਸੇ ਦਾ ਚੀਫ ਮਿਨਿਸਟਰ ਲਈ ਨਾ ਹੁੰਦਾ ਤੇ ਇੱਕਦਮ ਨਵਾਂ ਬੰਦਾ ਬਣਾ ਦਿੱਤਾ ਜਾਂਦਾ।
ਹੂੰ
ਯੋਗੀ ਜੀ ਨੂੰ ਬਣਾਇਆ ਦੇਖੋ ਤੁਸੀਂ, ਹਰਿਆਣੇ 'ਚ ਬਣਾਇਆ ਦੇਖੋ ਤੁਸੀਂ। ਪਰ ਉਹ ਪਾਲਿਸੀ ਇਹੋ ਜਿਹੀ ਬਣਾਉਂਦੇ ਨੇ ਕਿ ਜਿਹੜੀ ਲੋਕਾਂ ਨੂੰ ਚੰਗੀ ਲੱਗੇ ਤੇ ਲੋਕ ਉਹਨਾਂ ਨੂੰ ਪਿਆਰ ਕਰਨ। ਮੈਂ ਕਹਿੰਦਾ ਵਾਹਿਗੁਰੂ ਕਿਰਪਾ ਕਰੇ, ਜਿਹੜੀ ਤੁਸੀਂ ਸਵਾਲ ਲਾਇਆ ਕਿ ਸਾਡਾ ਇਹ ਕਿਸਾਨੀ ਦਾ ਮੁੱਦਾ ਖਤਮ ਹੋ ਜੇ ਤੇ ਸਾਨੂੰ ਤਾਂ ਜੱਫੀਆਂ ਪਾ ਪਾ ਕੇ ਲੋਕਾਂ ਨੇ ਵੋਟਾਂ ਦੇਣੀਆਂ।
ਹੂੰ
ਬਹੁਤ ਕਿਸਾਨ ਸਾਨੂੰ ਪਿਆਰ ਕਰਦੇ ਨੇ, ਪਰ ਲੇਕਿਨ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਵਿਘਨ ਪੈ ਗਿਆ ਸੀ, ਇਹਦੇ 'ਚ ਅਜੇ ਵੀ ਜੇ ਕੋਈ ਕਮੀਆਂ ਨੇ, ਦੋਨੋਂ ਪਾਸੋਂ ਕਿਹਾ ਜਾਂਦਾ।
ਹੂੰ
ਕਿਸਾਨਾਂ ਨੂੰ ਵੀ ਅਸੀਂ ਕਹਿੰਦੇ ਆ ਕਿ ਨਾ ਕਰੋ ਲੰਬੇ ਚੌੜੇ ਕੰਮ, ਉਹ ਕਰੀਏ ਕਿ ਜਿਹਦੇ ਨਾਲ ਕਿਸਾਨੀ ਦਾ ਵੀ ਭਲਾ ਹੋਵੇ ਤੇ ਭਾਰਤੀ ਜਨਤਾ ਪਾਰਟੀ ਦਾ ਵੀ ਭਲਾ ਹੋਵੇ।
ਹੂੰ
ਤੁਸੀਂ ਨਰਿੰਦਰ ਮੋਦੀ ਜੀ ਕੋਲ ਜੋ ਮਰਜ਼ੀ ਲਵੋ, ਤੁਹਾਨੂੰ ਸਭ ਕੁਝ ਮਿਲ ਸਕਦਾ ਹੈ। ਤੁਹਾਡੇ ਲਈ ਲੋਕਾਂ ਨੂੰ ਬੜਾ ਪਿਆਰ ਹੈ, ਪਾਰਟੀ ਨੂੰ ਬੜਾ ਪਿਆਰ ਹੈ ਤੇ ਰਾਸ਼ਟਰੀ ਪਾਰਟੀ ਤਾਂ ਹਮੇਸ਼ਾ ਕਿਸਾਨਾਂ ਦਾ ਹੱਲ ਪਹਿਲਾਂ ਬਣਾਉਂਦੀ ਹੈ।
ਹੂੰ
ਪਰ ਲੇਕਿਨ ਇਹ ਵੀ ਹੁਣ ਥੋੜ੍ਹਾ ਹੀ ਸਮਾਂ ਹੈ, ਤੁਹਾਡੇ ਸਾਹਮਣੇ ਉਜਾਗਰ ਹੋ ਜਾਣਾ ਹੈ ਕਿ ਕਿਸਾਨ ਸਾਡੇ ਨਾਲ ਹੋ ਗਿਆ, ਅਸੀਂ ਕਿਸਾਨ ਦੇ ਨਾਲ ਹੋ ਗਏ।
ਹੂੰ
ਬਾਕੀ ਕਮਿਊਨਿਟੀਆਂ ਵੀ ਸਾਰੀਆਂ ਨਾਲ ਲੈ ਕੇ ਅਸੀਂ ਹੋਰ ਮਿਹਨਤ ਕਰਕੇ ਆਪਣੀ ਸਲਾਹ ਦੇ ਕੇ ਅਸੀਂ ਇਹਨੂੰ ਇਸ ਪਾਸੇ ਨੂੰ ਲਿਜਾਵਾਂਗੇ। ਪਰ ਪਹਿਲ ਕਦਮੀ ਕਿਸਾਨ ਵੀਰ ਵੀ ਕਰਨ ਤੇ ਸੈਂਟਰ ਵੀ ਵਧੀਆ ਕਮੇਟੀ ਬਣਾ ਕੇ ਇਹਦਾ ਨਿਪਟਾਰਾ ਕਰੇ।
ਜੀ, ਦਿੱਲੀ ਦੇ ਵਿੱਚ ਜੋ ਭਾਜਪਾ ਨੂੰ ਲੋਕਾਂ ਨੇ ਫਤਵਾ ਦਿੱਤਾ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਨੋ ਡਾਊਟ ਕਿ ਭਾਜਪਾ ਦੀ ਹੁਣ ਜਿਹੜੀ ਉਮੀਦ ਹੈ ਉਹ ਜਾਗ ਗਈ ਹੈ ਕਿ ਸ਼ਾਇਦ ਅਸੀਂ ਸਤਾਈ ਦੇ ਵਿੱਚ ਪੰਜਾਬ ਵਿੱਚ ਵੀ ਕੁਝ ਵਧੀਆ ਕਰ ਪਾਵਾਂਗੇ। ਪਰ ਤੁਹਾਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਵਿੱਚ ਜੇਕਰ ਕਿਸਾਨੀ ਵਾਲਾ ਮਸਲਾ ਹੈ ਜਾਂ ਡੱਲੇਵਾਲ ਹੋਣਾਂ ਦਾ ਮਰਨ ਵਰਤ ਹੈ, ਇਹ ਸਾਰੀਆਂ ਘਟਨਾਵਾਂ ਜਿਹੜੀਆਂ ਨੇ, ਇਹਨਾਂ ਦੇ ਬਾਵਜੂਦ ਭਾਜਪਾ ਦਾ ਪੰਜਾਬ ਦੇ ਵਿੱਚ ਖੜਾ ਹੋ ਜਾਣਾ ਟੇਢੀ ਖੀਰ ਦੇ ਬਰਾਬਰ ਹੈ?
ਨਹੀਂ, ਕੋਈ ਟੇਢੀ ਖੀਰ ਨਹੀਂ।
ਹੂੰ
ਵੇਖੋ, ਵੱਡਾ ਭਰਾ ਮੰਨਿਆ ਸੀ ਅਕਾਲੀ ਦਲ ਨੂੰ ਉਹਨਾਂ ਨੇ ਪੰਜਾਬ 'ਚ, ਇਮਾਨਦਾਰੀ ਨਾਲ ਸਾਥ ਦਿੱਤਾ।
ਹੂੰ
ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਫਿਰ ਮੇਰੇ ਜ਼ੁਬਾਨ ਤੇ ਆਉਂਦੇ ਨੇ, ਉਹ ਕਹਿੰਦੇ ਹੁੰਦੇ ਸੀ ਕਿ ਭਾਰਤੀ ਜਨਤਾ ਪਾਰਟੀ ਸਾਡੇ ਲਈ ਇੱਕ ਜ਼ਰੂਰੀ ਚੀਜ਼ ਹੈ, ਅਸੀਂ ਕਾਂਗਰਸ ਨਾਲ ਨਹੀਂ ਰਲ ਸਕਦੇ, ਅਸੀਂ ਇਹਨਾਂ ਨਾਲ ਰਵਾਂਗੇ, ਦੇਸ਼ ਦਾ ਭਲਾ ਕਰਾਂਗੇ, ਪੰਜਾਬ ਦਾ ਭਲਾ ਕਰਾਵਾਂਗੇ, ਡਿਵੈਲਪਮੈਂਟ ਕਰਾਂਗੇ, ਆਪਣੀ ਖੇਤਰੀ ਪਾਰਟੀ ਨੂੰ ਤਕੜਾ ਕਰਾਂਗੇ।
ਹੂੰ ਹੂੰ
ਉਹ ਸਾਨੂੰ ਤਾਕਤ ਚਾਹੀਦੀ ਹੈ, ਉਹ ਤਾਕਤ ਭਾਰਤੀ ਜਨਤਾ ਪਾਰਟੀ ਦੇ ਸਕਦੀ ਹੈ, ਜਿਹੜੀ ਵਾਜਪਾਈ ਸਾਹਿਬ ਦੀ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਜੋੜੀ ਸੀ, ਉਸ ਤੋਂ ਬਾਅਦ ਨਰਿੰਦਰ ਮੋਦੀ ਜੀ ਦੇ ਨਾਲ ਜੋੜੀ ਸੀ।
ਹੂੰ
ਪਰਮਾਤਮਾ ਨੇ ਵਿਘਨ ਪਾਇਆ, ਐਸਾ ਵਿਘਨ ਪਿਆ ਕਿਸਾਨੀ ਦਾ, ਕਿਸਾਨਾਂ ਨੂੰ ਉੱਪਰ ਚੁੱਕਦੇ ਚੁੱਕਦੇ ਸਾਡਾ ਪ੍ਰਭਾਵ ਥੋੜ੍ਹਾ ਜਿਹਾ ਗਲਤ ਚਲਾ ਗਿਆ ਤੇ ਮੋਦੀ ਸਾਹਿਬ ਨੇ ਵਾਪਸ ਲੈ ਕੇ ਉਹ ਕਾਨੂੰਨ ਵਾਪਸ ਕਰ ਲਏ, ਬਾਕੀ ਚੀਜ਼ਾਂ ਵੀ ਹੋ ਜਾਣੀਆਂ।
ਹੂੰ ਹੂੰ ਜੀ। ਹੂੰ ਸਰ, ਹੁਣ ਇਹ ਦੱਸੋ ਕਿ ਜੋ ਕੇਜਰੀਵਾਲ ਦੀ ਸਰਕਾਰ ਨੇ ਦਿੱਲੀ ਦੇ ਵਿੱਚ ਲੋਕਾਂ ਨੂੰ ਸਿੱਖਿਆ ਨੂੰ ਲੈ ਕੇ ਜਾਂ ਫਿਰ ਸਿਹਤ ਨੂੰ ਲੈ ਕੇ ਜੋ ਸਹੂਲਤਾਵਾਂ ਦਿੱਤੀਆਂ ਹੋਈਆਂ ਸੀਗੀਆਂ, ਉਹ ਹੁਣ ਭਾਜਪਾ ਉਹਨਾਂ ਸਹੂਲਤਾਵਾਂ ਨੂੰ ਅੱਗੇ ਲਾਗੂ ਕਰੂਗੀ ਜਾਂ ਉਹਨਾਂ 'ਚ ਕੁਝ ਬਦਲਾਵ ਕਰੂਗੀ?
ਦੇਖੋ, ਉਹਨਾਂ ਦੀ ਪਾਲਿਸੀ ਲਾਗੂ ਕਰਨਾ ਕੋਈ ਜ਼ਰੂਰੀ ਨਹੀਂ, ਪਰ ਲੇਕਿਨ ਸਾਡੀ ਸਰਕਾਰ ਨੇ ਦਿੱਲੀ 'ਚ ਉਸ ਤੋਂ ਵੱਧ ਲੋਕਾਂ ਦੀ ਸੇਵਾ ਕਰਨੀ ਹੈ।
ਹੂੰ
ਭਾਰਤੀ ਜਨਤਾ ਪਾਰਟੀ ਨੇ ਜਿਹੜੀ ਗੱਲ ਅੱਜ ਕਹਿਤੀ ਇਲੈਕਸ਼ਨ 'ਚ, ਜੋ ਮੋਦੀ ਸਾਹਿਬ ਨੇ ਗੱਲ ਕਹਿਤੀ, ਪੱਚੀ ਸੌ ਲੇਡੀਜ਼ ਲਈ ਕਿਹਾ ਹੈ, ਇਹਨਾਂ ਨੇ ਹਜ਼ਾਰ ਰੁਪਈਆ ਕਹਿ ਕੇ ਦਿੱਤਾ ਨਹੀਂ।
ਹੂੰ ਹੂੰ
ਮੋਦੀ ਸਾਹਿਬ ਦਾ ਕੀਤਾ ਹੋਇਆ ਵਾਅਦਾ, ਦਿੱਤੀ ਹੋਈ ਗਰੰਟੀ ਕਦੀ ਵਾਪਸ ਨਹੀਂ ਹੁੰਦੀ ਤੇ ਪੂਰੀ ਕਰਨਗੇ, ਪੂਰੀ ਹੋਵੇਗੀ। ਤੇ ਜੋ ਵੱਧ ਹੋ ਸਕਦਾ ਹੈ ਦਿੱਲੀ ਦੇ ਵਿੱਚ, ਹੁਣ ਤੁਹਾਨੂੰ ਨਜ਼ਰ ਆਏਗਾ ਕਿ ਦਿੱਲੀ ਦੇਸ਼ ਦੀ ਰਾਜਧਾਨੀ ਹੈ, ਧਰਨਿਆਂ ਦਾ ਸਥਾਨ ਨਹੀਂ, ਹਨਾ, ਤੇ ਰੋਜ਼ ਨਵੀਆਂ ਸ਼ਿਕਾਇਤਾਂ ਨਹੀਂ, ਗਵਰਨਰ ਨੂੰ, ਲੈਫਟੀਨੈਂਟ ਗਵਰਨਰ ਨੂੰ ਹਰ ਵੇਲੇ ਦੋਸ਼ ਦੇ ਦੇਣਾ, ਇਹ ਨਹੀਂ ਹੋਏਗਾ।
ਹੂੰ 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 ਹੂੰ
ਹੁਣ ਆਲਵੇਜ਼ ਜਵਾਬ ਦੇ ਪਾਰਟੀ ਹਰ ਵੇਲੇ ਜਵਾਬ ਵੀ ਦੇਵੇਗੀ, ਪਰ ਜਵਾਬ ਦੇਣ ਦਾ ਮੌਕਾ ਹੀ ਨਹੀਂ ਮਿਲੇਗਾ। ਜਿਨ੍ਹਾਂ ਨੇ ਕੰਮ ਕਰਨਾ ਉਹ ਤਾਂ ਅੱਜ ਤੋਂ ਕੰਮ ਕਰਨਾ ਉਹਨਾਂ ਨੇ ਸ਼ੁਰੂ ਕਰ ਦਿੱਤਾ।
ਹੂੰ ਭਾਜਪਾ ਨੇ ਇਸ ਵਾਰ ਦੀਆਂ ਜਿਹੜੀਆਂ ਚੋਣਾਂ ਦਿੱਲੀ 'ਚ ਲੜੀਆਂ, ਬਿਨਾਂ ਲਾੜੇ ਤੋਂ ਜਿਹੜੀਆਂ ਸੀਗੀਆਂ, ਕਿਉਂਕਿ ਕੌਣ ਮੁੱਖ ਮੰਤਰੀ ਚਿਹਰਾ ਹੋਊਗਾ ਇਹ ਅਨਾਉਂਸ ਨਹੀਂ ਸੀ ਕੀਤਾ ਗਿਆ। ਕੀ ਲੱਗਦਾ ਹੈ ਮੋਦੀ ਸਾਹਿਬ ਕਿਹਨਾਂ ਨੂੰ ਮੌਕਾ ਦੇਣਗੇ?
ਵੈਸੇ ਕਦੀ ਵੀ ਨਹੀਂ ਭਾਜਪਾ ਨੇ ਇੱਦਾਂ ਕੀਤਾ। ਮੈਂ ਤਾਂ ਪਹਿਲਾਂ ਹੀ ਤੁਹਾਨੂੰ ਸਵਾਲ ਇੱਥੋਂ ਸ਼ੁਰੂ ਕੀਤਾ ਵੀ ਕਿਸੇ ਨਵੇਂ ਜਿੱਤੇ ਐਮਐਲਏ ਨੂੰ, ਕਿਸੇ ਪੁਰਾਣੇ ਨੂੰ, ਕਿਸੇ ਕੁਰਬਾਨੀ ਵਾਲੇ ਨੂੰ, ਕਿਸੇ ਨੂੰ ਵੀ ਜਥੇਬੰਦੀ ਦੇ ਵਿੱਚੋਂ ਇਹ ਪਿਆਰ ਮਿਲ ਸਕਦਾ।
ਹੂੰ ਹੂੰ
ਉਹ ਪਾਰਟੀ ਨੂੰ ਇੱਕ ਸਮਝਦੇ ਨੇ।
ਹੂੰ
ਇੱਥੇ ਧੜੇਬੰਦੀ ਦਾ ਕੋਈ ਰੂਪ ਹੀ ਨਹੀਂ ਹੁੰਦਾ, ਨਾਂ ਦਾ ਕੋਈ ਰੂਪ ਹੀ ਨਹੀਂ ਹੁੰਦਾ। ਹਾਂ, ਲੋਕ ਲੈਂਦੇ ਨੇ, ਲੋਕ ਪਿਆਰ ਦਿੰਦੇ ਨੇ, ਉਹਨਾਂ ਲੋਕਾਂ ਦੀ ਮਾਨਤਾ ਜਿਨ੍ਹਾਂ ਦਾ ਨਾਂ ਲਿਆ ਜਾਂਦਾ, ਅਸੀਂ ਵੀ ਕਹਿੰਦੇ ਹਾਂ।
ਜੀ, ਹੂੰ
ਪਰ ਲੇਕਿਨ ਜੇ ਹੁਣ ਅਸੀਂ ਪੰਜਾਬੀ ਹਾਂ ਤਾਂ ਮੇਰੀ ਪੰਜਾਬੀਆਂ ਦੀ ਥੋੜ੍ਹਾ ਮੰਨੀ ਜਾਣੀ ਹੈ।
ਹੂੰ
ਉਹਨਾਂ ਨੇ ਸਾਰੇ ਦੇਸ਼ ਨੂੰ ਦੇਖਣਾ ਕਿ ਅਸੀਂ ਕੀ ਕਰ ਰਹੇ ਹਾਂ, ਸਾਡੇ ਲਈ ਸਾਰਾ ਦੇਸ਼ ਦੇਖ ਰਿਹਾ। ਇਹਨਾਂ ਨੂੰ ਕੋਈ ਦੇਸ਼ ਨਹੀਂ ਸੀ ਦੇਖਦਾ, ਇਹਨਾਂ ਨੂੰ ਦੇਖਦਾ ਸੀ ਕਿ ਆਮ ਪਾਰਟੀ ਇਹ ਇਹ ਜਿਹੜੀ ਮਰਜ਼ੀ ਬੇਅਸੂਲੀ ਕਰ ਲਵੇ, ਇਹਨਾਂ ਦੀ ਬੇਅਸੂਲੀ ਨਹੀਂ ਸੀ ਵਰਲਡ ਲੈਵਲ ਤੇ ਜਾਂਦੀ, ਸਾਡੀ ਗੱਲ ਵਰਲਡ ਲੈਵਲ ਤੇ ਜਾਂਦੀ ਏ। ਤੁਸੀਂ ਦੇਖੋ ਆਹ ਨਗਰ ਚੋਣਾਂ ਕੀ ਹੁੰਦੀਆਂ ਨੇ, ਉਹ 'ਚ ਬੇਈਮਾਨੀ ਕਰਨਾ ਕੋਈ ਚੰਗੀ ਗੱਲ ਆ?
ਹੂੰ ਹੂੰ
ਕਿੱਦਾਂ ਦੀਆਂ ਬੇਈਮਾਨੀਆਂ ਇਹਨਾਂ ਨੇ ਹਰ ਜਗ੍ਹਾ ਕੀਤੀਆਂ, ਜਲੰਧਰ, ਅੰਮ੍ਰਿਤਸਰ, ਪਟਿਆਲਾ, ਫਲਾਣੀ ਜਗ੍ਹਾ। ਇੱਦਾਂ ਤਾਂ ਜਿਹੜਾ ਮਰਜ਼ੀ ਪੁਲਿਸ ਲਾ ਕੇ ਇੱਦਾਂ ਚੋਣਾਂ ਹੀ ਨਾ ਕਰਾਉਣ। ਤਿੰਨ ਸਾਲ ਅੱਗੇ ਨਹੀਂ ਕਰਾਈਆਂ, ਦੋ ਸਾਲ ਹੋਰ ਨਾ ਕਰਾਉਂਦੇ।
ਹੂੰ ਹੂੰ
ਮੇਰਾ ਕਹਿਣ ਦਾ ਮਸਲਾ ਹੈ ਕਿ ਸੱਚ ਹੋਣਾ ਮੈਡਮ ਇੱਥੇ।
ਹੂੰ ਸਰ, ਕੇਜਰੀਵਾਲ ਹੋਣਾ ਨੇ ਚੋਣਾਂ ਤੋਂ ਪਹਿਲਾਂ ਇਹ ਕਿਹਾ ਸੀ ਲੋਕਾਂ ਨੂੰ, ਜਦੋਂ ਸੰਬੋਧਨ ਕਰਦੇ ਸੀ, ਵੋਟਾਂ ਮੰਗਦੇ ਸੀ, ਉਦੋਂ ਉਹਨਾਂ ਨੇ ਇਹ ਕਿਹਾ ਸੀਗਾ ਕਿ ਜੇਕਰ ਤੁਸੀਂ ਚਾਹੁੰਦੇ ਹੋ ਕਿ ਕੇਜਰੀਵਾਲ ਜੇਲ੍ਹ ਦੇ ਅੰਦਰ ਨਾ ਜਾਵੇ ਤਾਂ ਇਸ ਵਾਰ ਮੈਨੂੰ ਵੋਟ ਪਾ ਦਿਓ, ਤੇ ਜੇਕਰ ਚਾਹੁੰਦੇ ਹੋ ਕਿ ਕੇਜਰੀਵਾਲ ਅੰਦਰ ਹੋ ਜਾਵੇ ਤਾਂ ਕਮਲ ਦੇ ਫੁੱਲ ਨੂੰ ਵੋਟ ਪਾ ਦਿਓ।
ਇਹ ਤਾਂ ਬੜਾ ਬੜਾ ਡੇਂਜਰਸ ਜਿਹਾ ਸਵਾਲ ਹੈ।
ਲੋਕਾਂ ਨੇ ਕਮਲ ਨੂੰ ਪਾ ਦਿੱਤੀ। ਹੂੰ
ਉਹ ਮੈਡਮ ਇਸ ਤਰ੍ਹਾਂ ਹੈ ਕਿ ਆਸ ਨੂੰ ਮੁਰਾਦਾਂ ਪੰਜਾਬ ਦੇ ਵਿੱਚ ਬਣਿਆ ਹੋਇਆ ਵੀ ਜਿੱਦਾਂ ਦੀ ਆਸ ਹੈ ਨਾ, ਤੁਹਾਨੂੰ ਉੱਦਾਂ ਦੀਆਂ ਮੁਰਾਦਾਂ ਮਿਲਣੀਆਂ।
ਹੂੰ
ਤੇ ਚੋਰ ਨੂੰ ਆਪਣਾ ਡਰ ਸਤਾਉਂਦਾ, ਜੇ ਮੈਂ ਇਸ ਅਖਾਣ ਪੰਜਾਬੀਆਂ ਦੀ ਇਸ ਗੱਲ ਦੇ ਮਗਰ ਜਾਵਾਂ ਤੇ ਫਿਰ ਉਹਨਾਂ ਨੂੰ ਡਰ ਸਤਾ ਰਿਹਾ ਤੇ ਉਹਨਾਂ ਦੀ ਗੱਲ ਆਪੇ ਹੀ ਪੂਰੀ ਹੋ ਗਈ ਏ ਕਿ ਅਗਲਿਆਂ ਨੇ ਕਮਲ ਦੇ ਫੁੱਲ ਦਾ ਬਟਨ ਦਬਾਤਾ।
ਹੂੰ ਹੂੰ
ਹੁਣ ਇਹ ਕਹਿੰਦੇ ਮੈਂ ਜੇਲ੍ਹ ਜਾਣਾ ਤੇ ਇਹਨਾਂ ਦੀ ਮੁਰਾਦ ਪਰਮਾਤਮਾ ਹੀ ਪੂਰੀ ਕਰੇਗਾ, ਤੇ ਜੇ ਚੰਗੇ ਕਾਰਨਾਮੇ ਕੀਤੇ ਨੇ ਉਹ ਸਾਹਮਣੇ ਆ ਜਾਂਦੇ ਨੇ, ਜੇ ਬੁਰੇ ਕੀਤੇ ਨੇ ਤੇ ਭਾਰਤੀ ਜਨਤਾ ਪਾਰਟੀ ਨੇ ਸਾਹਮਣੇ ਲੈ ਆਣੇ ਨੇ।
ਹੂੰ ਹੂੰ
ਉਹਨਾਂ ਨੇ ਤਾਂ ਇਹ ਵੀ ਕਹਿ ਦਿੱਤਾ ਕਿ ਠੱਗੀ ਦਾ ਪੈਸਾ ਵੀ ਰਿਕਵਰ ਕਰਾਂਗੇ।
ਹੂੰ ਜੀ ਸਰ, ਵਿਰੋਧੀਆਂ ਦੇ ਵੱਲੋਂ ਹਰੇਕ ਪਾਰਟੀ ਦੇ ਉੱਤੇ ਜਿਹੜਾ ਜਿਹੜਾ ਓਪੋਜੀਸ਼ਨ ਹੁੰਦਾ, ਉਹ ਹਮੇਸ਼ਾ ਹੀ ਕੋਈ ਨਾ ਕੋਈ ਇਲਜ਼ਾਮ ਲਗਾਉਂਦਾ ਆ। ਭਾਜਪਾ ਦੇ ਲਈ ਜਿਹੜਾ ਇਲਜ਼ਾਮ ਰਹਿੰਦੇ ਨੇ, ਉਹ ਇਹ ਰਹਿੰਦੇ ਨੇ ਕਿ ਧਰਮ ਦੀ ਰਾਜਨੀਤੀ ਕਰਦੀ ਆ, ਮੋਦੀ ਸਾਹਿਬ ਹਿੰਦੂ ਵਾਦ ਜਿਹੜਾ ਫੈਲਾ ਰਹੇ ਨੇ। ਇਹਦੇ ਬਾਰੇ ਕੀ ਕਹਿੰਦੇ ਹੋ?
ਮੈਂ ਹੁਣ ਸਿੱਖ ਨਹੀਂ ਬੈਠਾ ਜੀ, ਮੈਂ ਕੱਟੜ ਸਿੱਖ ਹਾਂ। ਤੇ ਜੇ ਧਰਮ ਨੂੰ ਫੈਲਾਉਂਦੇ ਹੋ ਤੇ ਮੈਨੂੰ ਕਿਉਂ ਲੈ ਕੇ ਆਉਣ?
ਹੂੰ
ਜੇ ਧਰਮ ਫੈਲਾਉਂਦੇ ਹੋਣ ਤੇ ਮੈਨੂੰ ਕਿਉਂ ਮਾਨ ਸਨਮਾਨ ਦੇਣ? ਸਿਰਸਾ ਜੀ ਨੂੰ ਮਾਨ ਸਨਮਾਨ ਕਿਉਂ ਦੇਣ?
ਹੂੰ
ਸਾਰੇ ਦੇ ਸਾਰੇ ਸਿੱਖ ਉੱਥੇ ਜਿੱਤੇ ਨੇ, ਕਿਉਂ ਜਿੱਤੇ ਨੇ? ਪੰਜਾਬ ਤੇ ਪੰਜਾਬੀਅਤ ਤੇ ਸਿੱਖਾਂ ਨੂੰ ਭਾਰਤੀ ਜਨਤਾ ਪਾਰਟੀ ਦੀ ਸਪੋਰਟ ਆ।
ਹੂੰ
ਵੱਡੇ ਵੱਡੇ ਲੀਡਰ ਹਾਰ ਗਏ ਤੇ ਗੁਰਸਿੱਖਾਂ ਨੂੰ ਦਿੱਲੀ 'ਚ ਸਾਰਿਆਂ ਨੂੰ ਜਿਤਾ ਦਿੱਤਾ ਗਿਆ, ਈਵਨ ਅਦਰ ਪਾਰਟੀ ਦੇ ਬੰਦੇ ਨੂੰ ਵੀ ਜਿਤਾ ਦਿੱਤਾ।
ਹੂੰ
ਮੋਦੀ ਸਾਹਿਬ ਪਿਆਰ ਕਰਦੇ ਨੇ। ਹੁਣ ਜਿਹੜੀ ਓਪੋਜੀਸ਼ਨ ਆ ਉਹਨੇ ਤਾਂ ਨਿੰਦਿਆ ਕਰਨੀ ਹੈ ਤੇ ਓਪੋਜੀਸ਼ਨ ਮਾਰੀ ਗਈ।
ਹੂੰ
ਹੁਣ ਓਪੋਜੀਸ਼ਨ ਕੀ ਜਵਾਬ ਦੇਵੇਗੀ ਵੀ ਕਿਉਂ ਹਾਰੇ ਆ?
ਹੂੰ
ਹੁਣ ਤੁਸੀਂ ਦੇਖੋ ਨਾ, ਅੱਜ ਮੈਂ ਸਵੇਰੇ ਦੇਖ ਰਿਹਾ ਸੀ ਕਿ ਸਾਰੇ ਹੀ ਐਮਐਲਏ ਉੱਥੇ ਸੱਦ ਲਏ ਜੀ ਪੰਜਾਬ ਦੇ, ਮੀਟਿੰਗ ਕਰਨ ਆਓ ਜੀ ਕੇਜਰੀਵਾਲ ਸਾਹਿਬ ਨਾਲ।
ਹੂੰ ਹੂੰ
ਕੇਜਰੀਵਾਲ ਸਾਹਿਬ ਪੰਜਾਬ 'ਚ ਆ ਕੇ ਚਾਹ ਪੀ ਲੈਂਦੇ, ਧੰਨਵਾਦ ਇਹਨਾਂ ਦਾ ਘਰ ਆ ਕੇ ਕਰੀਦਾ। ਅਸੀਂ ਜਦੋਂ ਜਿੱਤੀਏ ਹਰੀਏ ਅਸੀਂ ਘਰ ਧੰਨਵਾਦ ਕਰਨ ਜਾਂਦੇ ਹਾਂ।
ਹੂੰ
ਇਹ ਨਹੀਂ ਬਣਦਾ ਕਿ ਤੁਸੀਂ ਪੰਜਾਬ ਦਾ ਟਾਈਮ ਖਰਾਬ ਕਰੀ ਜਾਓ। ਸਾਰੀਆਂ ਇਲੈਕਸ਼ਨਾਂ 'ਚ ਭਗਵੰਤ ਮਾਨ ਉੱਥੇ, ਸਾਰੀਆਂ ਇਲੈਕਸ਼ਨਾਂ ਦੇ ਵਿੱਚ ਇਹਨਾਂ ਦੇ ਐਮਐਲਏ ਸਾਰੇ ਉੱਥੇ, ਹੈਲੀਕਾਪਟਰ ਉੱਥੇ, ਪੈਸੇ ਉੱਥੇ।
ਹੂੰ
ਤੇ ਗੱਲ ਸੁਣੋ, ਪੰਜਾਬ ਨੂੰ ਬਚ ਲੈਣ ਦਿਓ, ਪੰਜਾਬ ਨੂੰ ਨਾ ਖਰਾਬ ਕਰੋ।
ਹੂੰ
ਤੁਹਾਡਾ ਸਮਾਂ ਤਾਂ ਪਰਮਾਤਮਾ ਕਰੇ ਸ਼ਾਇਦ ਘੱਟ ਨਿਕਲੇ, ਪਰ ਲੇਕਿਨ ਤੁਸੀਂ ਉਹ ਪੁਰਾਣੀਆਂ ਪਰੰਪਰਾਵਾਂ ਮਗਰ ਤੁਰੋ। ਤੁਸੀਂ ਇਹ ਨਾ ਕਰੋ ਕਿ ਆਓ ਵੀ ਸਾਰੇ ਐਮਐਲਏ, ਇਹ ਵੀ ਬਾਗੀ ਹੋ ਜਾਣਗੇ, ਦੇਖਿਓ ਤੁਸੀਂ।
ਹੂੰ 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 ਜੀ।
ਕਿਉਂਕਿ ਹਰ ਇੱਕ ਨੂੰ ਆਪਣਾ ਹਲਕਾ ਪਿਆਰਾ ਹੈ, ਹਰ ਇੱਕ ਨੂੰ ਆਪਣਾ ਕੰਮ ਪਿਆਰਾ ਹੈ।
ਹੂੰ
ਪੰਜਾਬ 'ਚ ਕੰਮ ਨਹੀਂ ਹੋਏ, ਤਿੰਨ ਸਾਲ ਖਾਲੀ ਚਲੇ ਗਏ ਨੇ, ਕਾਰਪੋਰੇਸ਼ਨਾਂ ਖਾਲੀ ਪਈਆਂ ਰਹੀਆਂ ਨੇ। ਜਿੰਨਾ ਪੈਸਾ ਸਮਾਰਟ ਸਿਟੀ ਦਾ ਪ੍ਰਧਾਨ ਮੋਦੀ ਜੀ ਨੇ ਦਿੱਤਾ ਸੀ ਓਨਾ ਹੀ ਲੱਗਿਆ ਮੈਡਮ।
ਹੂੰ
ਤੇ ਕੀ ਜਵਾਬ ਦੇ ਨੇ ਹੁਣ ਇਸ ਵੇਲੇ ਵੀ ਕੀ ਕਰ ਰਹੇ ਨੇ ਪੰਜਾਬ ਲਈ, ਕੀ ਕਰ ਰਹੇ ਨੇ ਉਹ ਮਿਊਨਿਸਪਲ ਕਾਰਪੋਰੇਸ਼ਨਾਂ ਲਈ? ਬਣਾ ਤਾਂ ਲਈਆਂ, ਅੱਗੋਂ ਕਰਨਗੇ ਕੀ?
ਹੂੰ
ਤੇ ਜੇ ਐਮਐਲਏ ਉੱਥੇ ਸੱਦੀ ਰੱਖਣਗੇ, ਮਿਨਿਸਟਰਾਂ ਨੇ ਉੱਥੇ ਸੱਦੀ ਰੱਖਣਗੇ, ਤੇ ਭਲਾ ਹੋਣ ਵਾਲਾ ਨਹੀਂ।
ਸਰ, ਇਹ ਕਿਹਾ ਜਾਂਦਾ ਆ ਕਿ ਸੈਂਟਰ ਗਵਰਨਮੈਂਟ ਜਿਹੜੀ ਹੈ ਉਹ ਪੰਜਾਬ ਦੇ ਨਾਲ ਵਿਤਕਰਾ ਕਰਦੀ ਆ।
ਜਿਹਦੇ ਵਿੱਚ ਕਿਸਾਨੀ ਅੰਦੋਲਨ ਨੂੰ ਮੁੱਢ ਸਮਝ ਲਿਆ ਜਾਂਦਾ ਆ ਕਿ ਇਸ ਕਾਰਨ ਮੋਦੀ ਸਾਹਿਬ ਜਿਹੜੇ ਨੇ ਵਿਤਕਰਾ ਕਰਦੇ ਨੇ, ਜਾਂ ਫਿਰ ਆਪਾਂ ਤਿੰਨ ਚਾਰ ਸਾਲ ਬੈਕ ਚਲੇ ਜਾਈਏ, ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਜਦੋਂ ਮੁੱਖ ਮੰਤਰੀ ਚਰਨਜੀਤ ਚੰਨੀ ਸਨ, ਉਦੋਂ ਮੋਦੀ ਸਾਹਿਬ ਆਏ ਵੇ ਸਨ ਤੇ ਵਾਪਸ ਉਹ ਚਲੇ ਗਏ ਸਨ, ਇਹ ਕਹਿ ਕੇ, ਇੱਕ ਸੁਨੇਹਾ ਦੇ ਕੇ ਪੰਜਾਬ ਨੂੰ ਗਏ ਸਨ ਕਿ ਮੈਂ ਸਹੀ ਸਲਾਮਤ ਵਾਪਸ ਜਾ ਰਿਹਾ। ਸੋ ਇਸ ਕਾਰਨ ਕਿਤੇ ਤੁਹਾਨੂੰ ਲੱਗਦਾ ਨਹੀਂ ਕਿ ਮੋਦੀ ਸਾਹਿਬ ਦਾ ਜਿਹੜਾ ਮਨ ਹੈ ਉਹ ਪੰਜਾਬ ਤੋਂ ਉੱਠਿਆ ਹੋਇਆ?
ਨਹੀਂ, ਉਹ ਮੈਂ ਦ੍ਰਿਸ਼ ਦੇਖਿਆ।
ਹੂੰ
ਮੋਦੀ ਸਾਹਿਬ ਦੀਆਂ ਤਿੰਨ ਗੱਡੀਆਂ, ਛੇ ਗੱਡੀਆਂ ਖੜੀਆਂ ਸੀ।
ਹੂੰ
ਅਸੀਂ ਕਾਫਲੇ ਤੋਂ ਕੁਦਰਤੀ ਥੋੜੀ ਦੂਰ ਖੜੇ ਸੀ, ਐਦਾਂ ਬ੍ਰਿਜ ਸੀ ਉੱਥੇ।
ਹੂੰ
ਜਦੋਂ ਇਹਨਾਂ ਨੇ ਰੋਕ ਲਾਤੀ, ਪੰਜਾਬ ਪੁਲਿਸ ਮਦਦ ਲਈ ਆਈ ਨਾ, ਉਹਨਾਂ ਨੇ ਪ੍ਰੋਟੋਕਾਲ ਨਹੀਂ ਭੰਨਿਆ।
ਹੂੰ ਹੂੰ
ਉਹ ਬੜੀ ਦੇਰ ਉੱਥੇ ਉਡੀਕਦੇ ਰਹੇ ਗੱਡੀਆਂ 'ਚ ਬੈਠੇ ਆ, ਕਿਉਂਕਿ ਜ਼ੈਡ ਸਿਕਿਉਰਿਟੀ ਨੇ ਉਹਨਾਂ ਨੂੰ ਕਿਹਾ ਤੁਸੀਂ ਬਾਹਰ ਨਹੀਂ ਆਣਾ।
ਹੂੰ
ਤੇ ਕਹਿਣ ਦਾ ਮਸਲਾ, ਕੋਈ ਵੀ ਬਾਰਡਰ ਉੱਥੇ ਮੁੱਢ ਸੀਗਾ, ਕੋਈ ਵੀ ਕਾਰਨਾਮਾ ਹੋ ਸਕਦਾ ਸੀ।
ਹੂੰ
ਉਹ ਦੇਣ ਆਏ ਸੀ ਪੰਜਾਬ ਨੂੰ, ਰਾਜ ਤਾਂ ਇਹਨਾਂ ਦਾ ਸੀ, ਪੈਸਾ ਇਹਨਾਂ ਨੂੰ ਮਿਲਣਾ ਸੀ, ਪਰ ਲੇਕਿਨ ਇਹਨਾਂ ਨੇ ਇੱਕ ਦੇਣ ਵਾਲੇ ਬੰਦੇ ਨੂੰ ਘਰੋਂ ਭੇਜ ਦਿੱਤਾ ਤੇ ਪ੍ਰਧਾਨ ਮੰਤਰੀ ਨੂੰ ਭੇਜ ਦਿੱਤਾ, ਫਿਰ ਉਹ ਆਪਣਾ ਸੁਨੇਹਾ ਦੇ ਕੇ ਚਲੇ ਗਏ।
ਹੂੰ ਹੂੰ
ਪਰ ਲੇਕਿਨ ਉਹਨਾਂ ਨੇ ਵਿਤਕਰਾ ਨਹੀਂ ਕੀਤਾ, ਨਾ ਕਰਨਾ। ਪਰ ਉਹ ਸਰਕਾਰ ਕਿੱਥੋਂ ਚੰਗੀ ਲੱਗੇਗੀ? ਅੱਜ ਇੱਕ ਪ੍ਰੋਟੋਕਾਲ ਹੈ, ਸੀਐਮ ਲੈਣ ਆਂਦਾ ਹੈ, ਅੱਜ ਇੱਕ ਪ੍ਰੋਟੋਕਾਲ ਹੈ, ਸਾਰੇ ਹੈੱਡ ਆਉਂਦੇ ਨੇ, ਉਹ ਪ੍ਰੋਟੋਕਾਲ ਨੂੰ ਇਹਨਾਂ ਨੇ ਭੰਨ ਦਿੱਤਾ ਸੀ।
ਹੂੰ
ਉਹ ਬੜਾ ਇਹ ਖਮਿਆਜੇ ਇਹਨਾਂ ਨੂੰ ਇਹੋ ਹੀ ਭੁਗਤਣੇ ਪੈ ਰਹੇ ਨੇ, ਕਿਉਂਕਿ ਮੈਨੂੰ ਅੱਜ ਆ ਘਰ ਚਾਹੀਦਾ, ਮੇਰਾ ਬਾਪ ਨਹੀਂ ਦਿੰਦਾ ਤੇ ਮੈਂ ਕਹਿੰਦਾ ਮੇਰਾ ਬਾਪ ਕੁਛ ਨਹੀਂ।
ਹੂੰ
ਮੈਨੂੰ ਸੜਕ ਚਾਹੀਦੀ, ਮੈਂ ਕਹਿੰਦਾ ਮੇਰੀ ਸਰਕਾਰ ਕੁਛ ਨਹੀਂ।
ਹੂੰ
ਮੈਨੂੰ ਬਾਰਡਰ ਚਾਹੀਦੇ ਨੇ, ਮੈਂ ਕਹਿੰਦਾ ਜੇ ਤੁਸੀਂ ਨਹੀਂ ਕੁਛ ਕਰਦੇ ਕੁਛ ਨਹੀਂ। ਉਹ ਸਾਰਾ ਪੈਕੇਜ ਲੈ ਕੇ ਆਏ ਸੀ। ਇਹਨਾਂ ਨੇ ਕਿਹਾ ਪੈਕੇਜ ਆ ਗਿਆ ਤੇ ਸਾਡਾ ਤਾਂ ਰਾਜ ਹੀ ਜਾਂਦਾ ਰਹਿਣਾ, ਸਾਡਾ ਤਾਂ ਰਾਜ ਨਹੀਂ ਬਣਨਾ।
ਹੂੰ ਹੂੰ ਹੂੰ
ਪਰ ਲੇਕਿਨ ਗਲਤ ਕੀਤਾ।
ਹੂੰ
ਇਸ ਕਰਕੇ ਮੋਦੀ ਸਾਹਿਬ ਕੋਈ ਕਿੰਨਾ ਨਹੀਂ ਕਰਦੇ। ਅਸੀਂ ਵੀ ਮੋਦੀ ਸਰਕਾਰ 'ਚ ਹੁੰਦਿਆਂ ਮੋਦੀ ਸਰਕਾਰ ਦੀ ਸਾਰੀ ਲੀਡਰਸ਼ਿਪ ਨੂੰ ਬੇਨਤੀ ਕਰਦੇ ਹਾਂ ਕਿ ਕਿਸਾਨਾਂ ਦਾ ਮਸਲਾ ਹੱਲ ਕਰੋ, ਇਹਨਾਂ ਨੂੰ ਧਰਨੇ ਤੋਂ ਉਠਾ ਕੇ ਮੀਟਿੰਗ ਕਰਕੇ ਜੋ ਮੰਗਦੇ ਨੇ ਵੱਧ ਤੋਂ ਵੱਧ ਦੇ ਦਿਓ।
ਹੂੰ ਜੀ
ਸਾਡੇ ਲਈ ਇਹਨਾਂ ਨੇ ਕਿਰਤ ਕਰਨੀ ਹੈ, ਸਾਡੇ ਸਾਰੇ ਨਾਲ ਇਹਨਾਂ ਨੇ ਰਲ ਕੇ ਚੱਲਣਾ ਹੈ, ਅਸੀਂ ਸਾਰੇ ਕਿਸਾਨਾਂ ਨੇ ਮਿਹਨਤ ਕਰਨੀ ਹੈ। ਮੈਂ ਵੀ ਕਿਸਾਨ ਹਾਂ। ਹਰ ਬੰਦਾ ਜਦੋਂ ਬੈਠ ਕੇ ਬੋਲਦਾ ਨਾ ਕੁਰਸੀ ਤੇ ਮੈਂ ਕਿਸਾਨ ਹਾਂ, ਉਹ ਤਾਂ ਕਹਿੰਦਾ ਕਿ ਉਹਨੂੰ ਮਾਣ ਹੈ ਕਿ ਮੈਂ ਵੀ ਜ਼ਮੀਂਦਾਰਾ ਕਰਦਾ ਤੇ ਮੇਰੇ ਜ਼ਮੀਂਦਾਰ ਭਾਈ ਜਿਹੜੇ ਨੇ ਨਾ ਬੈਠਣ। ਪਰ ਕਈ ਤਰ੍ਹਾਂ ਦੀਆਂ ਪਾਰਟੀਆਂ ਬਣ ਗਈਆਂ, ਕਈ ਤਰ੍ਹਾਂ ਦੀਆਂ ਸਟੇਟਾਂ ਜਿਹੜੀਆਂ ਨੇ ਉਲਝਣ ਬਣ ਰਹੀਆਂ ਨੇ। ਪਰ ਲੇਕਿਨ ਮੈਂ ਵੀ ਬੇਨਤੀ ਕਰਦਾ, ਸਾਰੇ ਪੰਜਾਬ ਤੇ ਪੰਜਾਬੀਅਤ ਦੀ ਪਾਰਟੀ ਬੇਨਤੀ ਕਰਦੀ ਏ ਕਿ ਸਾਨੂੰ ਵੀ ਰਾਜ ਦੇਖਣ ਦਾ ਮੌਕਾ ਦਿਓ, ਸਾਨੂੰ ਵੀ ਸੇਵਾ ਦਾ ਮੌਕਾ ਦਿਓ। ਉਹ ਤਾਂ ਹੀ ਮਿਲੇਗਾ ਜੇ ਸਾਡਾ ਕਿਸਾਨ ਤੁਰ ਪੈਣ ਤਾਂ, ਕਿਉਂਕਿ ਸਾਨੂੰ ਇਹ ਨਹੀਂ ਗੱਲ, ਹੁਣ ਕਮਿਊਨਿਟੀਆਂ ਸਾਰੀਆਂ ਨਾਲ ਨੇ ਹੁਣ ਸੱਚ ਜਾਣਿਓ ਮੈਡਮ, ਜਿਹੜੀ ਜਿੱਤ ਹੋਈ ਏ ਪਰਸੋਂ, ਪਹਿਲਾਂ ਪਿੰਡਾਂ ਵਿੱਚੋਂ ਸਾਨੂੰ ਫੁੱਲਾਂ ਦੇ ਗੁਲਦਸਤੇ ਆਏ ਨੇ, ਅੱਗੇ ਤਾਂ ਨਹੀਂ ਸੀ ਸਾਨੂੰ ਆਉਂਦੇ।
ਹੂੰ ਜੀ। ਹੂੰ ਹੂੰ ਹੂੰ
ਕੱਲ ਵੀ ਅਸੀਂ ਇੱਕ ਪਿੰਡ 'ਚ ਮੀਟਿੰਗ ਕਰਕੇ ਆਏ ਆ, ਭਰਵਾਂ ਸਵਾਗਤ ਕੀਤਾ ਉਹਨਾਂ ਨੇ, ਲੱਡੂ ਵੰਡੇ ਨੇ, ਉਹਨਾਂ ਨੇ ਸਤਿਕਾਰ ਕੀਤਾ ਤੇ ਨਾਲ ਆਖਿਆ ਕਿ ਅਸੀਂ ਤੁਹਾਡੇ ਨਾਲ ਹਾਂ।
ਹੂੰ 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 ਹੂੰ
ਪਰ ਲੇਕਿਨ ਜਿਹੜੀ ਸਾਡੀ ਕਿਸਾਨ ਨੇਤਾ ਨੇ ਬੜੇ ਭੋਲੇ ਭਾਲੇ ਨੇ, ਤੇ ਜਿਹੜੇ ਕਿਸਾਨ ਆਪ ਨੇ ਉਹ ਬਹੁਤ ਭੋਲੇ ਨੇ, ਪਰ ਲੇਕਿਨ ਬੜੀ ਮਿਹਨਤ ਕਰਨ ਜਾਣਦੇ ਨੇ।
ਹੂੰ
ਉਹਨਾਂ ਨੂੰ ਅਨੁਭਵ ਹੁੰਦਾ ਜਾਂਦਾ। ਜਦੋਂ ਬਾਰਡਰ ਤੋਂ ਪੰਜ ਘੰਟੇ ਇੱਕ ਆਦਮੀ ਲੇਟ ਹੋ ਜਾਂਦਾ, ਚਾਰ ਘੰਟੇ ਲੇਟ ਹੋ ਜਾਂਦਾ, ਕੱਚੇ ਰਸਤਿਆਂ 'ਚ ਜਾਣਾ ਪੈਂਦਾ, ਬੜਾ ਔਖਾ ਲੱਗਦਾ। ਤੇ ਜਦੋਂ ਅਸੀਂ ਮਰਨ ਵਰਤ ਦਾ ਨਾਂ ਹੀ ਸੁਣਦੇ ਹਾਂ ਤੇ ਸਾਡੇ ਲਈ ਬੜਾ ਮੰਦਭਾਗਾ ਵੀ ਸਾਡੇ ਮੱਥੇ ਲਾਈ ਜਾਂਦੇ ਨੇ।
ਹੂੰ ਹੂੰ ਹੂੰ
ਪਰ ਲੇਕਿਨ ਅਸੀਂ ਤਾਂ ਕਿਸੇ ਨਾ ਕਿਸੇ ਤਰੀਕੇ ਨਾਲ ਸਾਰਾ ਕੁਝ ਠੀਕ ਕਰਨਾ ਚਾਹੁੰਦੇ ਹਾਂ।
ਹੂੰ
ਭਾਰਤੀ ਜਨਤਾ ਪਾਰਟੀ ਨੂੰ ਬੇਨਤੀ ਕਰਾਂਗੇ ਜਲਦੀ ਠੀਕ ਕਰੋ, ਕਿਸਾਨਾਂ ਨੂੰ ਬੇਨਤੀ ਕਰਾਂਗੇ ਆਓ ਮੂਹਰੇ, ਆਪਣਾ ਕੰਮ ਨਿਬੇੜੋ।
ਹੂੰ
ਕੋਈ ਸਾਰੀ ਦੁਨੀਆ ਨੇ ਨਹੀਂ ਫੈਸਲੇ ਕਰਨੇ ਹੁੰਦੇ, ਪੰਜ ਜੀਆਂ ਨੇ ਫੈਸਲੇ ਕਰਨੇ ਹੁੰਦੇ ਨੇ, ਕਰਕੇ ਦੁਨੀਆ 'ਚ ਭੇਜੋ।
ਜੀ। ਸਰ, ਅਖੀਰਲਾ ਸਵਾਲ ਪੁੱਛਣ ਵਾਲੀ ਹਾਂ, ਦਿੱਲੀ ਦੇ ਵਿੱਚ ਕਾਂਗਰਸ ਬਿਲਕੁਲ ਵੀ ਆਪਣਾ ਕੋਈ ਸਿੱਕਾ ਨਹੀਂ ਜਮਾ ਸਕੀ ਹੈ, ਕੀ ਕਾਰਨ ਨਜ਼ਰ ਆਇਆ?
ਮੈਡਮ, ਪੰਜ, ਦਸ, ਪੰਦਰਾਂ ਸਾਲ ਹੋ ਗਏ ਨੇ। ਦੇਖੋ, ਜਿਨ੍ਹਾਂ ਨੇ ਸੀਟ ਇੱਕ ਵੀ ਨਹੀਂ ਲਈ,
ਹੂੰ
ਅੱਗੋਂ ਵੀ ਆਸ ਨਾ ਰੱਖੀ ਜਾਏ। ਕੋਈ ਨਾ ਕੋਈ ਮੰਦਭਾਗੀਆਂ ਗੱਲਾਂ ਉਹਨਾਂ ਨੇ ਕੀਤੀਆਂ ਨੇ। ਜਦੋਂ ਦਾ ਦਰਬਾਰ ਸਾਹਿਬ ਤੇ ਅਟੈਕ ਕੀਤਾ ਨਾ ਜੀ, ਉਹ ਕਾਂਗਰਸ ਨੂੰ ਸਿੱਧਾ ਨਹੀਂ ਪਿਆ।
ਹੂੰ
ਰੱਬ ਦੇ ਘਰ ਦੇ ਵਿੱਚ ਟੱਕਰ ਨਹੀਂ ਹੋਣੀ ਚਾਹੀਦੀ, ਕਮਿਊਨਿਟੀ ਨਾਲ ਟੱਕਰ ਨਹੀਂ ਹੋਣੀ ਚਾਹੀਦੀ, ਵਿਅਕਤੀਗਤ ਨਾ ਹੋਣੀ ਚਾਹੀਦੀ। ਅੱਜ ਮੈਂ ਸਰਦਾਰ ਆ, ਮੈਂ ਗਲਤ ਕੰਮ ਕਰਦਾ, ਮੈਨੂੰ ਸਜ਼ਾ ਦੇ ਦਿਓ, ਪਰ ਲੇਕਿਨ ਤੁਸੀਂ ਉਹਨਾਂ ਨੂੰ ਤਾਂ ਨਾ ਸਜ਼ਾ ਦਿਓ ਜਿਹੜੇ ਗੁਰੂ ਘਰ ਮੱਥਾ ਟੇਕਣ ਗਏ ਨੇ, ਜਿਹੜੇ ਆਸਾਂ ਪੂਰੀਆਂ ਕਰਨ ਗਏ ਨੇ, ਜਿਹੜੇ ਬੱਚਿਆਂ ਦੇ ਮੱਥੇ ਟਿਕਾਣ ਗਏ ਨੇ।
ਹੂੰ ਹੂੰ
ਉਹ ਸਾਰਾ ਕੰਮ ਕਾਂਗਰਸ ਕੋਲੋਂ ਬਹੁਤ ਗਲਤ ਹੋਇਆ। ਇੰਦਰਾ ਗਾਂਧੀ ਜੀ ਨੂੰ ਲੋਕਾਂ ਨੇ ਗਲਤ ਪ੍ਰਪੇਅਰ ਕਰਕੇ ਕੰਮ ਕਰਵਾਇਆ। ਉਹਨਾਂ ਨੇ ਚਲੋ ਭਾਵੇਂ ਮਾਫੀ ਮੰਗੀ ਨਾ ਮੰਗੀ, ਪਰ ਲੇਕਿਨ ਮੈਂ ਤਾਂ ਇਹੋ ਗੱਲ ਨੋਟ ਕਰਦਾ, ਸਾਡੇ ਤਾਂ ਬਹੁਤ ਡਰਦੇ ਨੇ। ਅਸੀਂ ਤਾਂ ਮੱਥਾ ਟੇਕਣ ਲੱਗੇ ਹਾਂ, ਪੰਜ ਲੀਕਾਂ ਖਿੱਚੀ ਦੀਆਂ, ਥੱਲੇ ਦਸ ਖਿੱਚੀ ਦੇ। ਤੁਸੀਂ ਮੋਦੀ ਸਾਹਿਬ ਨੂੰ ਦੇਖਿਆ ਕਰੋ, ਲੰਮੇ ਪੈ ਕੇ ਮੱਥਾ ਟੇਕਦੇ ਨੇ।
ਹੂੰ ਤੁਹਾਡਾ ਇਸ਼ਾਰਾ ਸਰ ਬਲੂ ਸਟਾਰ ਆਪਰੇਸ਼ਨ ਦੇ ਉੱਤੇ ਆ ਨਾ? ਸੁਣਨ 'ਚ ਇਹ ਵੀ ਆਇਆ ਕਿ ਉਸ ਟਾਈਮ ਦੀ ਜਾਂ ਹੁਣ ਦੀ ਵੀ ਆਪਾਂ ਖੇਤਰੀ ਪਾਰਟੀ ਦੀ ਗੱਲ ਕਰ ਲਈਏ, ਅਕਾਲੀ ਦਲ ਦਾ ਸਾਥ ਸੀਗਾ ਕਾਂਗਰਸ ਨੂੰ।
ਨਹੀਂ, ਕੁਝ ਲੀਡਰ ਸੀ। ਮੈਂ ਕਹਿ ਤਾਂ ਦਿੱਤਾ ਜੀ, ਜੇ ਮੈਂ ਸਰਦਾਰ ਹਾਂ, ਮੈਂ ਗਲਤ ਕੰਮ ਕਰਦਾ ਵਿਅਕਤੀਗਤ ਤੌਰ ਤੇ, ਮੈਨੂੰ ਸਜ਼ਾ ਹੋਣੀ ਚਾਹੀਦੀ ਹੈ, ਮੇਰੀ ਕਮਿਊਨਿਟੀ ਨਹੀਂ ਹੋਣੀ ਚਾਹੀਦੀ।
ਹੂੰ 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 ਹੂੰ
ਤੇ ਜੇ ਉਸ ਵੇਲੇ ਕੋਈ ਨਾਲ ਚਾਰ ਬੰਦੇ ਵਿੱਚੋਂ ਸੀਗੇ ਆਪਣੇ ਲੋਭ ਲਾਲਚ ਨੂੰ, ਉਹਨਾਂ ਨੂੰ ਚੁਣ ਲਿਆ ਜਾਂਦਾ ਵੀ ਤੁਸੀਂ, ਉਹਨਾਂ ਨੂੰ ਚੁੱਕ ਲੈਂਦੇ ਵੀ ਤੁਸੀਂ ਕਿਉਂ ਗਲਤ ਗਾਈਡ ਕੀਤਾ, ਕਿਉਂ ਸਾਡੇ ਤੋਂ ਅਟੈਕ ਕਰਵਾਇਆ, ਹਨਾ?
ਹੂੰ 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 ਹੂੰ
ਸੰਤ ਭਿੰਡਰਾਂ ਵਾਲਿਆਂ ਦੀ ਕਿੰਨੀ ਕੁ ਜਾਇਦਾਦ ਨਿਕਲ ਆਈ, ਕਿੰਨਾ ਲੁੱਟ ਖਸੁੱਟ ਨਿਕਲ ਆਇਆ, ਮੈਨੂੰ ਦੱਸੋ। ਅਸੀਂ ਕੋਈ ਭਿੰਡਰਾਂ ਵਾਲਿਆਂ ਦੇ ਨਾਲ ਨਹੀਂ ਸੀ ਹੈਗੇ, ਮੈਂ ਅੱਜ ਵੀ ਕਹਿ ਦਿੰਦਾ।
ਹੂੰ
ਪਰ ਐਜ਼ ਏ ਗੁਰਸਿੱਖ ਜਦੋਂ ਬਾਅਦ ਚ ਰਿਜ਼ਲਟ ਨਿਕਲਿਆ, ਤੁਸੀਂ ਦੇਖੋ ਉਹ ਸ਼ਹੀਦੀ ਪਾਈ, ਲੋਕ ਕਹਿੰਦੇ ਜੀ ਪਾਕਿਸਤਾਨ ਭੱਜ ਜਾਣਗੇ ਜੀ, ਫਲਾਣੀ ਥਾਂ ਚੱਲ ਜਾਣਗੇ ਜੀ, ਪਰ ਲੇਕਿਨ ਉਹਨਾਂ ਨੇ ਕੌਮ ਦੀ ਖਾਤਰ, ਲੋਕਾਂ ਦੀ ਖਾਤਰ ਕੁਰਬਾਨੀ ਦਿੱਤੀ। ਪਰ ਲੇਕਿਨ ਮੈਂ ਨਹੀਂ ਕਹਿੰਦਾ ਕੋਈ ਕਮਿਊਨਿਟੀ ਵੀ ਕਿਸੇ ਤਰ੍ਹਾਂ ਦਾ ਗਲਤ ਕੰਮ ਕਰਨ ਦੀ ਕੋਸ਼ਿਸ਼ ਕਰੇ, ਹਰ ਕਮਿਊਨਿਟੀ ਨਾਲ ਚੱਲੇ। ਦੇਸ਼ ਭਗਤ ਆਪਾਂ ਪਹਿਲੇ ਆ, ਰਾਸ਼ਟਰ ਸਾਨੂੰ ਪਹਿਲਾਂ ਆ।
ਹੂੰ
ਜੇ ਰਾਸ਼ਟਰ ਹੋਏਗਾ ਤੇ ਸਾਡੇ ਰਾਜ ਹੋਣਗੇ, ਨਹੀਂ ਤੇ ਪਾਕਿਸਤਾਨ ਹਿੰਦੁਸਤਾਨ ਕਿਉਂ ਬਣਾਉਣਾ ਸੀ?
ਹੂੰ
ਅੱਜ ਪਾਕਿਸਤਾਨ ਚੱਲ ਜਾਓ, ਮੁਸਲਮਾਨ ਭਾਈਚਾਰਾ ਸਾਨੂੰ ਸਿੱਖਾਂ ਨੂੰ ਬੜੀ ਵੱਡੀ ਪਹਿਲ ਦਿੰਦਾ, ਪਰ ਇਹ ਥੋੜਾ ਹੈਗਾ ਵੀ ਮੈਂ ਕਹਾਂ ਮੇਰਾ ਰਾਸ਼ਟਰ ਪਿੱਛੇ ਦੇ ਪਹਿਲੋਂ।
ਹੂੰ ਹੂੰ
ਸਾਡੇ ਕਿਹਾ ਜਾਂਦਾ ਕਿ ਮੈਂ ਮਰਾਂ ਮੇਰਾ ਪੰਥ ਜੀਵੇ, ਇਸੇ ਤਰ੍ਹਾਂ ਨਾਲ ਦੇਸ਼ ਹੈ।
ਹੂੰ ਜੀ।
ਹਰ ਬੰਦਾ ਮਨ 'ਚ ਕੁਰਬਾਨੀ ਰੱਖੋ, ਤਕੜੇ ਹੋ ਕੇ ਚੱਲੋ, ਇਸ ਦੇਸ਼ ਨੂੰ ਅੱਗੇ ਲਿਜਾਓ। ਮੋਦੀ ਸਾਹਿਬ ਜਾਂਦੇ ਨੇ ਲਾਲ ਕਾਰਪੈਟ ਵਿਛ ਕੇ ਨਾ ਰੈੱਡ, ਤੇ ਉਹਨਾਂ ਦੇ ਸਵਾਗਤ ਕੀਤੇ ਜਾਂਦੇ ਨੇ। ਪਹਿਲਾਂ ਪ੍ਰਧਾਨ ਮੰਤਰੀ ਨੂੰ ਦੇਸ਼ ਦੇ ਨੂੰ ਸਾਡੇ ਨੂੰ ਇੰਨਾ ਨਹੀਂ ਸੀ ਨਵਾਜਿਆ ਜਾਂਦਾ, ਤੇ ਕਿੰਨੀਆਂ ਆਫਤਾਂ ਆਈਆਂ ਤੇ ਭਾਰਤ ਵਰਸ਼ ਨੇ ਜਾ ਕੇ ਮਦਦ ਕੀਤੀ ਹੈ।
ਜੀ।
ਅੱਗੋਂ ਵੀ ਕਰੇਗਾ, ਨੌਜਵਾਨੀ ਦੀ ਵੀ ਕਰੇਗਾ, ਜਵਾਨ ਦੀ ਵੀ ਕਰੇਗਾ, ਹਰ ਤਰ੍ਹਾਂ ਦੀ ਕਰੇਗਾ। ਸਾਨੂੰ ਕਮਾਂਡ ਵਧੀਆ ਮਿਲ ਗਈ ਨੌਜਵਾਨਾਂ ਦੀ, ਤਕੜੇ ਨੇ ਇਸ ਵੇਲੇ ਸਾਡੇ ਲੀਡਰ, ਸਿਹਤ ਵੱਲੋਂ ਵੀ, ਬ੍ਰੇਨ ਵੱਲੋਂ ਵੀ, ਕੰਮ ਵੱਲੋਂ ਵੀ, ਭਗਤੀ ਵੱਲੋਂ ਵੀ, ਤੇ ਰਾਸ਼ਟਰ ਉਹਨਾਂ ਦੇ ਮਨ 'ਚ ਵਸਿਆ ਹੈ।
ਹੂੰ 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 ਜੀ। ਹੁਣ ਜੋ ਵੀ ਨਤੀਜਾ ਆ, ਉਹਦੇ ਵਿੱਚ ਦੋ ਹਜ਼ਾਰ ਸਤਾਈ ਪੰਜਾਬ ਦੇ ਵਿੱਚ ਆ ਕੇ ਖੜਾ ਆ, ਥੋੜਾ ਜਿਹਾ ਸਮਾਂ ਰਹਿ ਗਿਆ। ਭਾਜਪਾ ਦੀ ਤਿਆਰੀ ਪੂਰੀ ਹੈ ਸਤਾਈ ਵਾਸਤੇ? ਤੇ ਦੂਜੀ ਗੱਲ ਇਹ
ਭਾਰਤੀ ਜਨਤਾ ਪਾਰਟੀ ਸਮਝ ਲਓ ਪੰਜਾਬ ਦੇ ਵਿੱਚ ਆ ਗਈ।
ਸਰ, ਇਹ ਭੁਲੇਖਾ ਕਾਂਗਰਸੀਆਂ ਨੂੰ ਵੀ ਆ, ਸੁਖਪਾਲ ਖਹਿੜਾ ਹੋਣਾ ਨੇ।
ਨਹੀਂ ਨਹੀਂ ਨਹੀਂ, ਉਹਨਾਂ ਨੇ ਸ਼ੁਕਰਾਨਾ ਕੀਤਾ। ਸੁਖਪਾਲ ਖਹਿਰਾ ਜੀ ਪਹਿਲਾਂ ਇਸ ਪਾਰਟੀ 'ਚ ਗਏ ਸੀ, ਉਹਨਾਂ ਨੇ ਮਠਿਆਈ ਇਸ ਕਰਕੇ ਵੰਡੀ ਏ ਕਿ ਜੋ ਪਾਲਿਸੀ ਸੀ ਆਮ ਪਾਰਟੀ ਦੀ, ਉਹ 'ਚ ਇੱਕ ਤੇ ਵੀ ਨਹੀਂ ਉਤਰੀ, ਆਪਣੀ ਲੀਡਰਸ਼ਿਪ ਤੇ ਵੀ ਨਹੀਂ ਉਤਰੀ।
ਹੂੰ ਹੂੰ
ਉਹਨਾਂ ਇਹਨਾਂ ਕੱਲਿਆਂ ਨੇ ਨਹੀਂ ਲੱਡੂ ਵੰਡੇ, ਬਹੁਤ ਸਾਰੀ ਦੁਨੀਆ ਨੇ ਲੱਡੂ ਵੰਡੇ ਆਮ ਪਾਰਟੀ ਵਿੱਚੋਂ ਕਿ ਯਾਰ ਸਵਾਦ ਨਹੀਂ ਸੀ ਆ ਰਿਹਾ, ਯਾਰ ਕੰਮ ਨਹੀਂ ਹੋ ਰਿਹਾ, ਯਾਰ ਕੋਈ ਇੱਜ਼ਤ ਨਹੀਂ ਮਿਲ ਰਹੀ, ਯਾਰ ਬਹੁਤ ਜ਼ਿਆਦਾ ਦੁਨੀਆ ਫੜ ਲੈਂਦੀ ਸਾਨੂੰ।
ਹੂੰ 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 ਹੂੰ
ਉਹ ਕਹਿੰਦੇ ਜੀ ਤਿੰਨ ਹਜ਼ਾਰ ਰੁਪਈਆ ਰਜਿਸਟਰੀ ਦਾ ਤੇ ਤੀਹ ਹਜ਼ਾਰ ਹੋ ਗਿਆ।
ਹੂੰ
ਉਹ ਕਹਿੰਦੇ ਨੇ ਜੀ ਨਾਕਿਆਂ ਤੇ ਪੈਸੇ ਲਈ ਜਾਂਦੇ ਨੇ, ਉਹ ਕਹਿੰਦੇ ਜੀ ਗਲਤ ਕੇਸ ਬਣਾਈ ਜਾਂਦੇ ਨੇ, ਉਹ ਕਹਿੰਦੇ ਜੀ ਅਸੀਂ ਕੌਂਸਲਰ ਚੁਣਾਂਗੇ, ਸਾਨੂੰ ਘਰੋਂ ਚੁੱਕ ਲਿਆਏ ਜੀ।
ਹੂੰ ਹੂੰ
ਕੋਈ ਯਾਰ ਗੱਲ ਤਾਂ ਚੁਣਿਆ ਹੋਇਆ ਬੰਦਾ ਤਾਂ ਛੱਡ ਦਿਓ, ਫੜ ਕੇ ਬੰਦੇ ਨੂੰ ਲਿਜਾ ਕੇ ਆਪਣੇ ਵੱਲੋਂ ਚੋਣ ਲੜਾਏ ਕਹਿਣਾ ਸਾਡਾ ਬੰਦਾ ਜੀ। ਉਹ ਇਹ ਚੀਜ਼ਾਂ ਨਹੀਂ ਹੈਗੀਆਂ ਅੱਗੇ ਪੰਜਾਬ 'ਚ, ਅੱਗੇ ਨਹੀਂ ਇਹ ਕੰਮ ਹੁੰਦਾ, ਦੇਸ਼ 'ਚ ਹੀ ਨਹੀਂ ਹੁੰਦਾ।
ਹੂੰ
ਪਰ ਇਹਨਾਂ ਨੇ ਸ਼ੁਰੂਆਤ ਕੀਤੀ, ਲੋਕਾਂ ਨੇ ਸ਼ੁਕਰਾਨਾ ਕੀਤਾ। ਮੇਰਾ ਹੈਗਾ ਕਾਂਗਰਸ ਨੇ ਸਾਡਾ ਜ਼ਿਆਦੀਆਂ ਤਾੜੀਆਂ ਮਾਰੀਆਂ, ਰਾਜਾ ਜੀ ਨੇ ਵੀ ਕੀਤਾ, ਪ੍ਰਧਾਨ ਨੇ ਕਾਂਗਰਸ ਦੇ, ਪਰ ਲੇਕਿਨ ਇਹ ਨਹੀਂ ਵੇਖਿਆ ਕਿ ਆਪ ਕਿੱਥੇ ਖੜੇ ਆ।
ਹੂੰ ਹੂੰ ਜੀ।
ਇਹ ਆਪ ਵੀ ਤਕੜੇ ਹੋਣ, ਪਰ ਲੇਕਿਨ ਸਾਨੂੰ ਹੋਰ ਸੀਟਾਂ ਆ ਜਾਣੀਆਂ ਸੀ ਜੇ ਕਾਂਗਰਸ ਥੋੜ੍ਹੀ ਜਿਹੀ ਵੋਟਾਂ ਉੱਥੇ ਹੋਰ ਲੈ ਲੈਂਦੀ।
ਜੀ, ਬਹੁਤ ਬਹੁਤ ਸ਼ੁਕਰੀਆ ਮੱਕੜ ਸਾਹਿਬ, ਆਪਣਾ ਕੀਮਤੀ ਸਮਾਂ ਤੁਸੀਂ ਸਾਨੂੰ ਦਿੱਤਾ।
Thank you ਜੀ, thank you, thank you ਭੈਣ ਜੀ, ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ।
ਜੀ। ਸੋ ਤੁਸੀਂ ਵੇਖ ਰਹੇ ਸੀ ਸਰਬਜੀਤ ਮੱਕੜ ਹੋਣਾ ਦੇ ਨਾਲ ਇੱਕ ਖਾਸ ਮੁਲਾਕਾਤ। ਦਿੱਲੀ ਚੋਣਾਂ ਦੇ ਵਿੱਚ ਭਾਜਪਾ ਦੀ ਜਿੱਤ ਕਿਉਂ ਹੋਈ ਹੈ ਤੇ ਸਤਾਈ ਦੇ ਉੱਤੇ ਹੁਣ ਇਸ ਦਾ ਕੀ ਅਸਰ ਹੋਵੇਗਾ। ਤੁਹਾਨੂੰ ਗੱਲਬਾਤ ਕਿੱਦਾਂ ਦੀ ਲੱਗੀ, ਜ਼ਰੂਰ ਕਮੈਂਟ ਕਰਕੇ ਦੱਸਿਓ। ਹੁਣ ਦਿਓ ਇਜਾਜ਼ਤ, ਨਮਸਕਾਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four ਤੇ ਕਲਿੱਕ ਕਰੋ ਬੈਲ ਆਈਕਨ ਤੇ।